dera sacha sauda ਦੀ ਸਾਧ ਸੰਗਤ ਨੇ ਸ਼ਨੀਚਰਵਾਰ ਨੂੰ ਹਰਿਆਣਾ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਉੱਤਰਾਖੰਡ ਸਮੇਤ ਦੇਸ਼ ਵਿਦੇਸ਼ ਵਿੱਚ ਪਵਿੱਤਰ MSG Gurumantar Bhandara ਧੂਮਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ। ਇਸ ਮੌਕੇ ਤੇ ਸੱਚੇ ਰੂਹਾਨੀ ਰਹਿਬਰ ਪੂਜਨੀ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇੰਸਾਂ ਨੇ MSG dera sacha sauda ਅਤੇ ਮਾਨਵਤਾ ਭਲਾਈ ਕੇਂਦਰ Shah Satnam Ji ਆਸ਼ਰਮ barnawa ਤੋਂ ਆਨਲਾਈਨ ਸਤਸੰਗ ਫਰਮਾਇਆ। ਇਸ ਮੌਕੇ ਤੇ ਡੈਪਥ ਮੁਹਿੰਮ ਦੇ ਤਹਿਤ ਹਜ਼ਾਰਾਂ ਲੋਕਾਂ ਦਾ ਨਸ਼ਾ ਅਤੇ ਬੁਰਾਈਆਂ ਛੁਡਵਾਈਆਂ ਗਈਆਂ। ਉੱਥੇ ਪੂਜਨੀ ਗੁਰੂ ਜੀ ਨੇ ਆਮਜਨ ਦੁਆਰਾ ਪੁੱਛੇ ਕਈ ਸਵਾਲਾਂ ਦੇ ਜਵਾਬ ਦੇ ਕੇ ਉਹਨਾਂ ਦੀ ਜਿਗਿਆਸਾ ਵੀ ਸ਼ਾਂਤ ਕੀਤੀ। ਭੰਡਾਰੇ ਦੀ ਸ਼ੁਰੂਆਤ ਸਾਧ ਸੰਗਤ ਦੁਆਰਾ ਸੱਚੇ ਰੂਹਾਨੀ ਰਹਿਬਰ ਪੂਜਨੀ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇੰਸਾਂ ਨੂੰ ਇਲਾਹੀ ਪਵਿੱਤਰ ਨਾਰਾ ਲਗਾ ਕੇ ਵਧਾਈ ਦੇ ਕੇ ਕੀਤੀ ਗਈ। ਇਸ ਪਸ਼ਚਾਤ ਕਵਿਰਾਜਾਂ ਨੇ ਵੱਖ-ਵੱਖ ਭਗਤੀਮਈ ਭਜਨਾਂ ਦੇ ਰਾਹੀਂ ਗੁਰੂ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਦੇਸ਼ ਵਿਦੇਸ਼ ਵਿੱਚ ਵੱਖ-ਵੱਖ ਪੰਡਾਲਾਂ ਨੂੰ ਬੇहद ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਸੀ। ਪੰਡਾਲਾਂ ਵਿੱਚ ਉਮੜੀ ਸਾਧ ਸੰਗਤ ਨੇ ਆਪਣੇ ਸਤਿਗੁਰੂ ਦੇ ਪ੍ਰਤੀ ਪ੍ਰੇਮ ਦਾ ਵਿਲੱਖਣ ਨਜ਼ਾਰਾ ਪੇਸ਼ ਕੀਤਾ। ਇਸ ਦਰਮਿਆਨ ਸਾਧ ਸੰਗਤ ਨੇ ਵੱਡੀ ਵੱਡੀ ਸਕਰੀਨਾਂ ਦੇ ਰਾਹੀਂ ਪੂਜਨੀ ਗੁਰੂ ਜੀ ਦੇ ਅਨਮੋਲ ਵਚਨਾਂ ਨੂੰ ਇਕਾਗਰਚਿਤ ਹੋ ਕੇ ਸ਼ਰਵਣ ਕੀਤਾ। ਪਾਕ ਪਵਿੱਤਰ ਭੰਡਾਰੇ ਦੀ ਸਮਾਪਤੀ ਤੇ ਸਾਧ ਸੰਗਤ ਨੂੰ ਹਜ਼ਾਰਾਂ ਸੇਵਾਦਾਰਾਂ ਨੇ ਕੁਝ ਹੀ ਮਿੰਟਾਂ ਵਿੱਚ ਲੰਗਰ, ਭੋਜਨ ਅਤੇ ਪ੍ਰਸਾਦ ਵਿਤਰਿਤ ਕਰ ਦਿੱਤਾ। ਦੱਸਣਯੋਗ ਹੈ ਕਿ ਪੂਜਨੀ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇੰਸਾਂ ਨੂੰ ਪੂਜਨਿਕ ਪਰਮਪਿਤਾ Shah Satnam Ji ਮਹਾਰਾਜ ਨੇ 25 ਮਾਰਚ 1973 ਨੂੰ ਪਵਿੱਤਰ ਗੁਰਮੰਤਰ ਦੀ ਦਾਤ ਬਖਸ਼ੀ ਸੀ ਅਤੇ ਪੂਜਨਿਕ ਬੇਪਰਵਾਹ ਸਾਈਂ Shah Mastana Ji ਮਹਾਰਾਜ ਅਤੇ ਪੂਜਨਿਕ ਪਰਮਪਿਤਾ Shah Satnam Ji ਮਹਾਰਾਜ ਨੇ ਵੀ ਇਸੇ ਮਹੀਨੇ ਵਿੱਚ ਗੁਰਮੰਤਰ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ। ਇਸ ਲਈ ਡੇਰਾ ਸੱਚਾ ਸੌਦਾ ਦੀ ਕਰੋੜਾਂ ਸਾਧ ਸੰਗਤ ਇਸ ਪੂਰੇ ਮਹੀਨੇ ਨੂੰ ਪਵਿੱਤਰ MSG Gurumantar ਭੰਡਾਰੇ ਦੇ ਰੂਪ ਵਿੱਚ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਉਂਦੀ ਹੈ ਅਤੇ ਮਾਨਵਤਾ ਭਲਾਈ ਦੇ ਕਾਰਜ ਕਰਕੇ ਲੋਕਾਂ ਨੂੰ ਵੀ ਮਨੁੱਖਤਾ ਦੇ ਨਾਲ ਜੋੜਨ ਦੀ ਪ੍ਰੇਰਿਤ ਕਰਦੀ ਹੈ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।